ਦੇ ਵਿੱਚ ਇਸ਼ਨਾਨ ਕਰਕੇ ਬੰਦੇ ਦੇ ਅੰਦਰ ਪੰਜ ਗੁਣ ਨੇ ਜਿਹੜੇ ਪੈਦਾ ਹੋ ਜਾਂਦੇ ਨੇ: ਸੱਤ, ਸੰਤੋਖ, ਧੀਰਜ, ਦਇਆ ਤੇ ਖਿਮਾ। ਜਿਸ ਦੇ ਅੰਦਰ ਪੰਜ ਗੁਣ ਇਹ ਪੈਦਾ ਹੋ ਜਾਣ, ਤੇ ਭਾਗਾਂ ਵਾਲੇ, ਗੁਣ ਤੇ ਇੱਕ ਬੰਦੇ ਦੇ ਅੰਦਰ ਪੈਦਾ ਹੋ ਜੇ ਤੇ ਬਹੁਤ ਵੱਡੀ ਗੱਲ ਹੈ। ਜਦੋਂ ਗੁਰੂ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰੀਏ, ਗੁਰੂ ਦੀ ਸਤ ਸੰਗਤ ਦੇ ਵਿੱਚ ਸਤ ਸੰਗਤ ਕਰੀਏ, ਤੇ ਇਹ ਜਿਹੜਾ ਗੁਰਸਿੱਖ ਪਿਆਰਾ ਪੰਜ ਗੁਣਾਂ ਦਾ ਧਾਰਨੀ ਹੋ ਜਾਂਦਾ ਹੈ, ਜਿਹੜੇ ਬਹੁਤ ਵੱਡੇ ਵੱਡੇ ਗੁਣ ਹੈ। ਸੱਤ ਦਾ ਗੁਣ ਹੈ ਅੰਦਰ ਸੱਚ ਪ੍ਰਵੇਸ਼ ਕਰ ਜਾਣਾ। ਦੂਜਾ ਸੰਤੋਖ ਦਾ ਗੁਣ। ਜਦੋਂ ਤੱਕ ਸੰਤੋਖ ਨਹੀਂ ਆਉਂਦਾ, ਬੰਦਾ ਰੱਜਦਾ ਨਹੀਂ। ਸੰਤੋਖ ਆ ਗਿਆ ਤੇ ਰੱਜ ਜਾਂਦਾ, ਉਹ ਗੁਣ ਪੈਦਾ ਹੋ ਜਾਂਦਾ ਹੈ। ਦਇਆ, ਦਇਆ ਦਾ ਗੁਣ ਪੈਦਾ ਹੋ ਜਾਂਦਾ ਹੈ, ਜੀਵਾਂ ਤੇ ਦਇਆ ਕਰਨੀ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਜਿਹਦੇ ਅੰਦਰ ਦਇਆ ਦਾ ਗੁਣ ਹੋਵੇ, ਜੀਵਾਂ ਤੇ ਦਇਆ ਕਰਦਾ ਹੋਵੇ, 68 ਤੀਰਥਾਂ ਦਾ ਇਸ਼ਨਾਨ ਘਰ ਬੈਠੇ ਹੀ ਸਤਿਗੁਰੂ ਕਹਿੰਦੇ ਪ੍ਰਾਪਤ ਹੋ ਜਾਂਦਾ ਹੈ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਧੀਰਜ ਬਹੁਤ ਵੱਡਾ ਗੁਣ ਹੈ ਧੀਰਜ ਦਾ। ਇਹ ਧੀਰਜ ਦਾ ਗੁਣ ਧਰਤੀ ਦੇ ਵਿੱਚ ਹੁੰਦਾ ਹੈ। ਧਰਤੀ ਦੇ ਵਿੱਚ ਧੀਰਜ ਦਾ ਗੁਣ ਹੈ, ਜਿਹੜਾ ਕਿ ਭਾਗਾਂ ਵਾਲਿਓ ਧਰਤੀ ਨੂੰ ਕੋਈ ਪੁੱਟਦਾ, ਕੋਈ ਖੋਦਦਾ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ, ਧਰਤੀ ਥੋੜ੍ਹਾ ਕਿਸੇ ਨੂੰ ਕੁਝ ਕਹਿੰਦੀ। ਧੀਰਜ ਵਾਲਾ ਗੁਣ। ਤੇ ਭਾਗਾਂ ਵਾਲਿਓ ਖਿਮਾ ਦਾ ਗੁਣ, ਖਿਮਾ ਕਰ ਦੇਣਾ ਕਿਸੇ ਨੂੰ, ਨਾ ਵੀ ਖਿਮਾ ਕਰਨ ਵਾਲੀ ਗੱਲ ਹੋਵੇ ਤੇ ਤਾਂ ਵੀ ਖਿਮਾ ਕਰ ਦੇਣਾ, ਇਹ ਬਹੁਤ ਵੱਡੇ ਗੁਣ ਨੇ। ਖਿਮਾ ਕਰ ਦੇਣਾ ਬਹੁਤ ਵੱਡਾ ਗੁਣ ਹੈ। ਤੇ ਭਾਗਾਂ ਵਾਲਿਓ ਧੀਰ ਮੱਲ ਮਸੰਦ ਦੇ ਕੋਲੋਂ ਗੋਲੀ ਚਲਵਾਉਂਦਾ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉੱਤੇ। ਗੋਲੀ ਚਲਵਾ ਦਿੱਤੀ ਸ਼ੀਹੇ ਮਸੰਦ ਕੋਲੋਂ, ਜਿਹੜੀ ਕਿ ਮੱਥੇ ਦੇ ਨਾਲ ਖਹਿੰਦੀ ਹੋਈ ਲੰਘ ਗਈ, ਬਚਾਅ ਹੋ ਗਿਆ। ਪਰ ਸਤਿਗੁਰੂ ਫੇਰ ਵੀ ਉਸ ਨੂੰ ਖਿਮਾ ਕਰਦੇ। ਭਲੋ ਭਲੇ ਧੀਰ ਮਲ, ਭਲੇ ਧੀਰ ਮਲ ਭਲੇ। ਗੋਲੀ ਮਾਰਨ ਵਾਲੇ ਦਾ ਵੀ ਸਤਿਗੁਰੂ ਭਲਾ ਹੀ ਸੋਚਦੇ ਨੇ। ਇਸ ਨੂੰ ਕਹਿੰਦੇ ਨੇ ਖਿਮਾ ਕਰ ਦੇਣ ਵਾਲਾ ਗੁਣ। ਬਹੁਤ ਵੱਡੇ ਵੱਡੇ ਇਹ ਗੁਣ ਨੇ। ਗੁਰੂ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਦਿਆਂ ਗੁਰੂ ਦੀ ਸਤਸੰਗ।